ਹਰ ਸਾਲ ਸਰਦੀ ਦੇ ਮੌਸਮ ਵਿੱਚ ਜਿਵੇਂ ਹੀ ਧੁੰਦ ਪੈਣੀ ਸ਼ੁਰੂ ਹੁੰਦੀ ਹੈ, ਤਿਵੇਂ ਹੀ ਪਸ਼ੂ ਚੋਰੀ ਦੀਆਂ ਘਟਨਾਵਾਂ ਵਿੱਚ ਵਾਧਾ ਦੇਖਣ ਨੂੰ ਮਿਲਦਾ ਹੈ। ਇਸੇ ਤਰ੍ਹਾਂ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ ਗੁਰਾਇਆਂ 'ਚ ਪੈਂਦੇ ਪਿੰਡ ਰੁੜਕਾ ਕਲਾਂ ਤੋਂ, ਜਿੱਥੇ ਕਿ ਦੋ ਵੱਖ-ਵੱਖ ਥਾਵਾਂ ਤੇ ਦੁੱਧਾਰੂ ਪਸ਼ੂਆਂ ਦੇ ਨਾਲ-ਨਾਲ 6 ਹੋਰ ਪਸ਼ੂ ਚੋਰੀ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਹਿਲੀ ਘਟਨਾ ਵਿੱਚ ਗੁਰਮੀਤ ਸਿੰਘ ਵਾਸੀ ਪੱਤੀ ਬੁੱਲਾ ਕੀ ਨੇ ਦੱਸਿਆ ਹੈ ਕਿ ਉਹਨਾਂ ਦਾ ਖੂਹ ਬੀੜਬੰਸੀਆਂ ਰੋਡ ਤੇ ਸਥਿਤ ਹੈ, ਜਿੱਥੋਂ ਕਿ ਚੋਰਾਂ ਨੇ ਬੜੀ ਹੀ ਹੁਸ਼ਿਆਰੀ ਨਾਲ ਤਿੰਨ ਮੱਝਾਂ ਚੋਰੀ ਕਰ ਲਈਆਂ, ਜਦਕਿ ਚੋਰ ਜਾਂਦੇ ਜਾਂਦੇ 30 ਮੁਰਗੇ ਵੀ ਨਾਲ ਲੈ ਗਏ। ਇਸ ਮੌਕੇ ਗੁਰਮੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਚੋਰੀ ਨਾਲ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਹੈ। ਇਸ ਚੋਰੀ ਸੰਬੰਧੀ ਪੁਲਿਸ ਨੂੰ ਤੁਰੰਤ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਚੋਰਾਂ ਵੱਲੋਂ ਵਰਤੀ ਗਈ ਗੱਡੀ ਦੀ ਸੀਸੀਟੀਵੀ ਤਸਵੀਰਾਂ ਵੀ ਪੁਲਿਸ ਨੂੰ ਮੁਹੱਈਆ ਕਰਵਾ ਦਿੱਤੀਆਂ ਗਈਆਂ ਹਨ।
ਕੀ ਨਾਮ ਕੀ ਤੁਹਾਡਾ ਜੀ?
ਹਾਂਜੀ, ਮੈਂ ਵਾਸੀ ਪਿੰਡ ਰੁੜਕਾ ਗੁਰਮੀਤ ਸਿੰਘ ਜੀ।
ਕੀ ਨੁਕਸਾਨ ਆਪਣੇ ਹੋਇਆ ਜੀ?
ਮੇਰੇ ਜੀ ਰਾਤ ਨੂੰ ਮੱਝਾਂ ਜਿੱਦਾਂ ਲੈ ਗਏ ਤਿੰਨ ਜੀ।
ਅੱਛਾ ਜੀ।
ਮੇਰਾ 3, 3.5 ਲੱਖ ਦਾ ਨੁਕਸਾਨ ਹੈ ਜੀ ਜਿਹੜਾ ਕਰ ਗਏ ਆ।
ਪੁਲਿਸ ਨੂੰ ਕੀਤਾ ਸੂਚਿਤ ਇਹਦੇ ਬਾਰੇ ਤੁਸੀਂ?
ਪੁਲਿਸ ਨੂੰ ਸੂਚਿਤ ਕੀਤਾ ਜੀ।
ਆਏ ਸੀ ਮੌਕਾ ਦੇਖਣ?
ਹਾਂਜੀ, ਮੌਕਾ ਦੇਖਣ ਆਏ ਸੀ ਜੀ।
ਤੇ ਤੁਸੀਂ ਕੋਈ ਸੀਸੀਟੀਵੀ ਕੈਮਰਾ ਵਗੈਰਾ ਦੀ ਫੋਟੋ ਤੇ ਕਢਾਈ ਇਹਦੀ ਕੋਈ?
ਹਾਂਜੀ, ਕਢਾਈਆਂ ਜੀ ਮੈਂ।
ਕਾਹਦੇ ਵਿੱਚ ਲਿਜਾ ਰਹੇ ਆ ਜੀ?
ਉਹ ਪਿਕਅਪ ਜੀ ਆ ਜੀ ਮਹਿੰਦਰਾ ਵਾਲਿਆਂ ਦੀ, ਉਹ 'ਚ ਲੈ ਕੇ ਗਏ ਜੀ।
ਤੇ ਕਿੱਥੇ ਤੱਕ ਤੁਸੀਂ ਜਿਹੜੀ
ਅਸੀਂ ਬਾਂਸੀਆਂ ਤੇ ਹੀ, ਉਦੋਂ ਬਾਅਦ ਟੂਲ ਟੈਕਸ ਤੇ ਗੱਡੀ ਦੇਖੀ ਹੈ ਜੀ।
ਤੇ ਪੁਲਿਸ ਨੇ ਹੁਣ ਤੱਕ ਕੀਤੀ ਕਾਰਵਾਈ ਕੋਈ?
ਪੁਲਿਸ ਵਾਲਿਆਂ ਨੇ ਜੀ ਕਿਹਾ ਆ ਤੇ ਫਿਰ ਪਰ ਉਹ ਟੂਲ ਟੈਕਸ ਨੂੰ ਗਏ ਨਹੀਂ। ਮੇਰੇ ਨਾਲ ਕਹਿੰਦੇ ਸੀ ਅੱਜ ਜਾਣਾ, ਪਰ ਮੁੜ ਕੇ 11 ਵਜੇ ਦਾ ਟਾਈਮ ਸੀ ਅੱਜ ਦਾ, ਹੁਣ ਮੁੜ ਕੇ ਸ਼ਾਮ ਨੂੰ ਕਹਿੰਦੇ ਆ ਜੀ।
ਤੁਹਾਡੇ ਤਿੰਨ ਪਸ਼ੂਆਂ ਦਾ ਨੁਕਸਾਨ ਹੋ ਗਿਆ ਤੇ ਟੋਟਲ ਕਿੰਨਾ ਕੁ ਨੁਕਸਾਨ ਆਪਾਂ ਕਿਹਦੇ ਪੈਸੇ ਤੌਰ ਤੇ ਦੇਖਦੇ ਹਾਂ?
ਮੇਰਾ ਜੀ 3, 3.5 ਦਾ ਨੁਕਸਾਨ, 3 ਲੱਖ ਦਾ।
ਤੇ ਬੜਾ ਨੁਕਸਾਨ ਤੁਹਾਡਾ ਤਾਂ ਹੋ ਗਿਆ, ਤੇ ਬਾਕੀ ਲੋਕਾਂ ਨੂੰ ਕੀ ਕਹੋਗੇ ਜਿਹਨਾਂ ਦਾ ਨੁਕਸਾਨ ਹੈ ਜੇ ਆਪਾਂ?
ਬਾਕੀ ਇਹੀ ਕਹਾਂਗਾ ਜੀ, ਆਪਣੇ ਸਮਾਨ ਦੀ ਆਪ ਕਹਿੰਦੇ ਹੁੰਦੇ ਜ਼ਿੰਮੇਵਾਰੀ ਜਿੱਦਾਂ ਰੱਖੋ ਹਨਾ, ਖੂਹਾਂ ਤੇ ਖਿਆਲ ਰੱਖੋ। ਇੱਦਾਂ ਕੋਈ ਵੀ ਹੈ ਨਹੀਂ ਗਾ, ਕੋਈ ਸੁਰੱਖਿਆ ਤਾਂ ਹੈ ਹੀ ਨਹੀਂ, ਇਕੱਲਾ ਬੰਦਾ ਕਰ ਵੀ ਕੁਛ ਨਹੀਂ ਸਕਦਾ। 6-7 ਜਣੇ ਆਏ ਆ ਜੀ ਇਹ। ਤਿੰਨ ਪਸ਼ੂ ਲੱਦਣੇ ਕਿ ਸੌਖੇ ਆ ਜੀ? ਖੁੱਲ੍ਹੇ ਆ ਪਸ਼ੂ, ਉਹਨਾਂ ਤੋਂ ਖੁੱਲ੍ਹ ਕੇ ਭੱਜੇ ਆ, ਮੁੜ ਕੇ ਫੇਰ ਉਹਨੀ ਬੰਨੇ ਆ, ਕਣਕ ਵਿੱਚ ਦੀ ਗਾਹ ਪਾਇਆ, ਵਿੱਚੇ ਲੰਘੇ ਆਪ ਵੀ ਗਾਰੇ ਵਿੱਚ ਦੀ, ਜਾਣੀ ਲੈ ਗਏ ਆ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਇਹੀ ਮੰਗ ਕਰਦੇ ਪ੍ਰਸ਼ਾਸਨ ਨੂੰ ਵੀ ਇੱਕ ਪੈਰਵਾਈ ਕਰਨੀ ਚਾਹੀਦੀ ਹੈ, ਦੇਖਣਾ ਚਾਹੀਦਾ ਜਿੱਦਾਂ ਹੁਣ ਗੱਡੀ ਉੱਥੇ ਟੂਲ ਟੈਕਸ ਵਾਲੀ ਦੀ ਲੰਘੀ ਆ ਵੀ ਕਿੱਦਾਂ ਲੰਘ ਗਈ ਆ ਗੱਡੀ ਇਹ। ਜੇ ਦੜਾ ਕੇ ਵੀ ਲਗਾਇਆ, ਟੂਲ ਟੈਕਸ ਵਾਲਿਆਂ ਨੂੰ ਫੋਨ ਕਰਨਾ ਚਾਹੀਦਾ ਸੀਗਾ ਵੀ ਗੱਡੀ ਦੌੜੀ ਆ ਜੀ।
ਧੁੰਦ ਨੇ ਤਾਂ ਭਾਜੀ ਬਾਅਦ ਦੇ ਵਿੱਚ ਸ਼ੁਰੂਆਤ ਕੀਤੀ, ਚੋਰਾਂ ਨੇ ਪਹਿਲਾਂ ਕਰ ਲਈ ਆ।
ਹਾਂਜੀ।
ਤੇ ਕੁਛ ਪ੍ਰਸ਼ਾਸਨ ਸੁੱਤਾ ਹੋਇਆ ਆ। ਹੁਣ ਆ ਪਰਿਵਾਰ ਦੀਆਂ ਤਿੰਨ ਪਸ਼ੂ ਲੈ ਗਏ ਆ, ਮੱਝਾਂ, ਲੱਖ ਤੋਂ ਥੱਲੇ ਕੋਈ ਮੱਝ ਨਹੀਂ। ਤੇ ਹੁਣ ਜੇ ਦੁਬਾਰਾ ਵੀ ਲੈਂਦੇ ਆ, ਹੋਰ ਕੋਈ ਕਿੱਤਾ ਵੀ ਹੈ ਨਹੀਂ। ਤੇ ਇਹ ਤਾਂ 3, 3.5 ਲੱਖ ਦੇ ਫੇਰ ਪਸ਼ੂ ਆਉਣਗੇ, ਤੇ ਇਹ ਤਾਂ ਵਿਚਾਰੇ ਥੱਲੇ ਲੱਗ ਗਏ ਇੱਕ ਕਿਸਮ ਦੇ। ਤੇ ਕੋਈ ਪ੍ਰਸ਼ਾਸਨ ਨੇ ਕੋਈ ਬਣਦੀ ਕਾਰਵਾਈ ਨਹੀਂ ਕੀਤੀ। ਕੋਈ ਜਿੱਦਾਂ ਆਪਾਂ ਕਹਿੰਦੇ ਹੁੰਦੇ ਵੀ ਲੈ ਕੇ ਚੱਲ ਗਿਆ ਪੁਲਿਸ ਪਿੱਛੇ, ਕੋਈ ਦੇਖਣ ਨਹੀਂ ਗਈ ਜਾਂ ਕੁਛ ਨਹੀਂ। ਤੇ ਉੱਦਾਂ ਆਮ ਤੌਰ 'ਤੇ ਕਈ ਪਿੰਡਾਂ ਦੇ ਵਿੱਚ ਇੱਦਾਂ ਵੀ ਇਹ ਪੰਚਾਇਤਾਂ ਲਿਖ ਕੇ ਦਿੰਦੀਆਂ ਆ ਵੀ ਰਾਤ ਨੂੰ ਪਸ਼ੂ ਨਹੀਂ ਲਿਜਾ ਸਕਦਾ ਕੋਈ ਵੀ ਜੀ, ਆਪਣੀ ਲੈਟਰ ਪੈਡ ਦਿੰਦੇ ਉਹ ਪੰਚਾਇਤਾਂ ਵਾਲੇ। ਪਰ ਸਾਡੇ ਇੱਥੇ ਕੋਈ ਨਹੀਂ, ਹਾਲੇ ਪੰਚਾਇਤ ਵੋਟਾਂ 'ਚ ਫਸੀ ਖੁਸ਼ੀਆਂ ਮਨਾ ਰਹੀ ਆ, ਤੇ ਪਰ ਗਰੀਬ ਤਾਂ ਲੁੱਟਿਆ ਗਿਆ।
ਅੱਜ ਇੱਕ ਜਗ੍ਹਾ ਹੋਰ ਰੁੜਕੇ ਦੇ ਵਿੱਚ ਚੋਰੀ ਹੋ ਗਈ ਪਸ਼ੂਆਂ ਦੀ, ਉੱਥੋਂ ਵੀ ਲੈ ਗਏ ਆ। ਕੋਈ ਬੈਟਰੀਆਂ ਬੱਸਾਂ ਦੀਆਂ ਲੈ ਗਏ ਆ। ਪੁਲਿਸ ਦੀ ਕੋਈ ਕਾਰਵਾਈ ਨਹੀਂ ਗੀ, ਨਲਾਇਕੀ ਪੂਰੀ ਆ। ਤੇ ਬਸ ਇਹਨਾਂ ਦਾ ਕੋਈ ਬਣਦੀ ਸਹਾਇਤਾ ਕੀਤੀ ਜਾਵੇ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਥੋੜ੍ਹੀ ਜਿਹੀ ਚੋਰਾਂ ਦੀ ਨਕੇਲ ਕੱਸੀ ਜਾਵੇ, ਜੋ ਗਰੀਬ ਆਦਮੀ ਬਚ ਸਕੇ, ਹੋਰ ਕੋਈ ਕਿੱਤਾ ਵੀ ਹੈ ਨਹੀਂਗਾ।
ਇਸੇ ਤਰ੍ਹਾਂ ਹੀ ਇੱਕ ਹੋਰ ਪਸ਼ੂ ਚੋਰੀ ਮਾਮਲੇ 'ਚ ਲੈਂਬਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਖੂਹ ਰਾਜਗੋਮਾਲ ਰੋਡ ਤੇ ਹੈ ਤੇ ਚੋਰ ਇੱਕ ਮੱਝ, ਇੱਕ ਗਾਂ ਚੋਰੀ ਕਰਕੇ ਲੈ ਗਏ ਹਨ। ਪੀੜਤਾ ਮੁਤਾਬਿਕ ਇਸ ਮਾਮਲੇ ਦੀ ਜਾਣਕਾਰੀ ਵੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਾਤ ਦੀ ਗਸ਼ਤ ਵਧਾਈ ਜਾਵੇ ਤੇ ਚੋਰਾਂ ਨੂੰ ਜਲਦ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇ। ਗੁਰਾਇਆ ਤੋਂ Navrang TV ਲਈ ਪਵਨ ਭਨੋਟ ਦੀ ਰਿਪੋਰਟ।
ਹਾਂਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਬਲਵੀਰ ਸਿੰਘ, ਸਨ ਆਫ ਲੇਂਬਰ ਸਿੰਘ, ਪਿੰਡ ਰੋੜਕਾ ਕਲਾਂ।
ਕੀ ਗੱਲਬਾਤ ਕੀ ਹੋਈ, ਮੱਝਾਂ ਦੀ ਚੋਰੀ ਕਹਿੰਦੇ ਹੋ ਗਈ?
ਮੱਝਾਂ ਹੀ ਰਾਤ ਅਸੀਂ 7 ਕੁ ਵਜੇ ਚੋ ਕੇ ਗਏ ਆ ਪਸ਼ੂ ਸਾਰੇ।
ਅੱਛਾ ਜੀ।
ਤੇ ਜਦ ਸਵੇਰੇ ਆ ਕੇ ਦੇਖਿਆ 5 ਵਜੇ ਤੇ ਕੋਈ ਪਸ਼ੂ ਮਤਲਬ ਜਿੰਦੇ ਖੁੱਲੇ ਸੀਗੇ, ਜਿੰਦੇ ਤੋੜੇ ਸੀ, ਭੰਨੇ ਸੀਗੇ ਤੇ ਪਸ਼ੂ ਹੈ ਨਹੀਂ ਸੀਗੇ।
ਕਿੰਨੇ ਪਸ਼ੂ ਜਿਹੜੇ ਚੋਰੀ ਹੋਏ ਤੁਹਾਡੇ?
ਇੱਕ ਗਾਂ ਤੇ ਇੱਕ ਮੱਝ ਤੇ ਇੱਕ ਕੱਟੀ ਹੈ। ਗਾਂ ਜਿਹੜੀ ਉਹ ਸੂਣ ਵਾਲੀ ਗੱਭਣ ਸੀਗੇ।
ਨੁਕਸਾਨ ਦੀ ਗੱਲ ਕਰੀਏ ਤਾਂ ਕਿੰਨਾ ਕੁ ਟੋਟਲ ਨੁਕਸਾਨ ਤੇ ਆਪਾਂ ਪੈਸੇ ਤੌਰ ਤੇ ਦੇਖਦੇ ਹਾਂ ਤਾਂ?
ਨੁਕਸਾਨ ਲੱਖ ਖੰਡ ਦਾ ਹੋ ਗਿਆ। ਹਾਂਜੀ, ਜਿਹੜੀ ਮੱਝ ਸੀ ਨੌਵੇਂ 10ਵੇਂ ਸੂਏ ਸੀ। ਹਾਂਜੀ।
ਇੱਕ ਵਾਰਦਾਤ ਹੋਰ ਵੀ ਰੁੜਕਾ ਕਲਾਂ 'ਚ ਕਹਿੰਦੇ ਹੋਈ ਹੈ, ਉਹਦੇ 'ਚ ਪਸ਼ੂ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੈਗੇ ਤੁਸੀਂ?
ਪ੍ਰਸ਼ਾਸਨ ਤੋਂ ਇਹ ਹੀ ਹੈ ਮਤਲਬ ਕਾਰਵਾਈ ਕਰਨ, ਜਿਹੜੇ ਮਤਲਬ ਕਰਦੇ ਆ ਉਹਨਾਂ ਨੂੰ ਨੱਥ ਪਾਉਣ। ਕੋਈ ਨਹੀਂ ਆਉਂਦਾ ਇੱਥੇ, ਕੋਈ ਸੁਣਵਾਈ ਨਹੀਂ ਇੱਥੇ, ਕੋਈ ਕੁਛ ਨਹੀਂ ਹੈਗਾ।
ਹੁਣ ਤੁਸੀਂ ਪੁਲਿਸ ਨੂੰ ਕੀਤੀ ਹੈ ਰਿਪੋਰਟ ਹਜੇ?
ਰਿਪੋਰਟ ਕੀਤੀ ਹੈ।
ਆਏ ਸੀ ਦੇਖਣ ਮੌਕਾ ਤੇ?
ਹਾਲੇ ਆਏ ਨੇ।
ਆਏ ਨਹੀਂ ਹਜੇ?
ਨਹੀਂ, ਹਾਲੇ ਨਹੀਂ ਆਏ। 3-4 ਘੰਟੇ ਹੋ ਗਏ, 3 ਘੰਟੇ ਕੀਤੀ ਨੂੰ।
ਅੱਛਾ ਜੀ।
ਕੋਈ ਨਹੀਂ ਆਇਆ ਹਾਲੇ।